ਨਹੀਂ ਨਹੀਂ ਤੇ
ਲੈ ਜੀ ਬੱਕਰੀ।
15,500 ਦੀ ਪਾਉਣਾ ਨੂੰ ਪੁੱਛ ਲਾ ਕੇ ਪਾ ਦੇ।
ਯਾਰ
ਉਹ ਪੱਠ ਕਾਣੀ ਆ,
ਉਹ ਖੜ ਜਾ, ਇਹ 16 ਦੀ ਪਾ ਓਏ।
ਐਨਕਾਂ ਲਵਾ ਲਾ ਏ।
ਪੱਠ ਕਾਣੀ, ਐਨਕ ਇਹਨੂੰ ਐਨਕ ਪਵਾ ਕੇ ਦੇ ਭਾਈ।
ਲੈਂਜ ਲੈਂਜ
22,500 ਰੁਪਏ ਦਊਂ, ਲੰਚ ਪਵਾ ਕੇ ਦੇ ਦੇ।
ਹਾਏ ਹਾਏ,
22,500 ਰੁਪਏ ਦਊਂਗਾ, ਲੰਚ ਪਵਾ ਦੇ ਬੱਕਰੀ।
ਉਹ 16 ਦੀ ਲੈਣੀ ਆ। ਖੜੀ ਫੜੀ ਖੜੀ ਖੜੀ ਹੋਈ।
ਲੰਚ ਪਵਾ ਕੇ ਦੇ ਦੇ 20 ਦਊਂਗਾ।
ਫੜੀ ਆਹ ਤੇ ਦੀਂਦਾ ਨਹੀਂ ਇੱਧਰਲੀ ਸਾਈਡ ਹਨਾ। ਉਹ ਦੋਨੇ ਅੱਖਾਂ ਐ ਨੇ ਇਹਦੀਆਂ,
ਅੱਖਾਂ ਬੱਕਰੀ ਦੇ ਆ।
ਉਹ ਦੋਨਾਂ ਅੱਖਾਂ ਜੀ ਨੁਕਸਾ ਬਈ।
ਓ ਬਿੱਟੂ
ਓਏ ਸੌਦਾ ਹੋ ਗਿਆ।
ਕੀ ਨਾਂ ਕੀ ਉਹਦਾ?
ਉਰੇ ਆ ਓਏ, ਉਰੇ ਆ।
ਮੰਨ ਗਿਆ।
ਮੈਂ ਪੈਸੇ ਨਗਦਾ
35 ਤਰੀਕ ਨੂੰ ਪੈਸੇ, ਹਾਂ
ਉਹ ਖੜ ਜਾ, ਖੜ ਜਾ। ਉਹ ਫੜਾ ਬਾਈ ਓਏ,
35 ਤਰੀਕ ਨੂੰ ਪੈਸੇ ਜੀ।
35 ਤਰੀਕ ਨੂੰ ਪੈਸੇ ਕਹਿੰਦਾ 16,000 ਮੈਨੂੰ ਦੇ ਦੇ।
ਉਹ ਫੜਾ ਜਾ, ਫੜਾ ਜਾ ਤੂੰ।
ਹੁਣ ਲਿਖਾਈ ਇਹਦੀ ਕਰਤੀ ਇਹ ਵਿੱਚ ਸਾਰਾ ਕੁਝ ਇਸੇ ਦੀ ਆ, ਸਾਰਾ ਕੁਝ ਇਸੇ ਟਾਮ ਟਾਮ।
ਹਾਂ, ਇਹੀ ਹਰ ਕੁਛ ਹੀ ਕਰੂੰ। ਹਾਂ, ਇਸੇ ਨੂੰ ਨਾਲ ਕੀ ਲਾਉਂਗਾ
ਹਾਂ, ਸਾਰਾ ਕੁਝ ਇੱਥੇ ਹੀ ਲੈਣਾ ਤਾਂ ਇਹਨੇ ਸੱਤ ਤੋਂ ਸਾਡਾ ਪਹਿਲਾਂ ਚੇਪੀ ਦਾ ਸੀ ਨਾ 400 ਦੇ ਦੋ
10 ਦਲਾਲ ਦਾ ਤੈਨੂੰ 200 ਖੁਸ਼ ਹੋ ਕੇ ਦੂੰ, ਠੀਕ ਆ? ਇਹ ਵੀ ਐਡੀ ਕਮਾਈ ਨਹੀਂ
ਜਾਂ 200 ਦੇ ਦਿੰਦੇ ਆ।
ਬੱਕਰੇ ਲਵਾਈਆਂ ਨੇ
ਹਾਂ, 200 ਦੂੰ ਤੈਨੂੰ।
ਲੈ ਦੂਜੇ ਪੈਸੇ ਦੋ ਬਾਈ ਹੁਣ ਪਹਿਲਾਂ ਵੀ ਉਹਨਾਂ ਦੀ ਰੱਖੀ ਵੀ ਵਿੱਚ।
ਨਾ, ਸਾਡੀ ਨਹੀਂ ਲਿਖਾਈ ਇਸੇ ਦੀ ਆ।
ਨਹੀਂ ਨਹੀਂ ਹੋਣਾ।
ਛੋਡੀ ਕਿਉਂ ਨਹੀਂ ਲਿਖਾਈ? ਛੋਡੀ
ਓਏ ਆ ਵਿੱਚ ਬੱਕਰੀ ਕਹਿੰਦਾ ਮੈਂ
ਤੂੰ ਅੱਧਾ ਤੈਨੂੰ ਛੋਟ ਕਰਤੀ ਮੈਂ, ਠੀਕ ਆ?
ਛੋੜ ਨਹੀਂ ਕਰੀ ਹੈਗੀ।
ਉਹ ਉਹੀ ਗੱਲ ਕਰਤੀ ਮੈਂ ਯਾਰ, ਲਿਖਾਈ ਕਰਾ
ਉਹੀ ਹੋ ਗਈ ਸੋਟ ਵਾਲੀ ਗੱਲ।
ਉਹ ਤਾਂ ਇਹਦੀ ਹੈ,
ਲਾ ਭਾਵੇਂ ਛੋਟ ਕਰਾ ਲਾ,
ਹਾਂ, ਇਸੇ ਲਿਖਾਈ ਆ ਇਸੇ।
ਉਹ ਇਹਦੀ ਹੈ, ਇਹ ਹੁਣ ਆਹ ਤੁਹਾਡੀ
ਹਾਂ, ਇਸੇ ਦੀ ਆ।
ਆਹੀ ਆ।
ਹੈ।
ਹਾਂ ਹਾਂ, ਠੀਕ ਆ ਨਾ।
ਆ ਉਹਨਾਂ ਕਰੋਗੇ ਮੇਰੇ ਕੋਲ 500 ਰੁਪਈਆ ਸੌ ਹੈ।
ਇੱਥੋਂ ਪਤਾ ਲੱਗ ਗਿਆ ਹੁਣ।
ਇਹ ਮੈਂ ਸ਼ਕਾ ਭਾਈ ਆ ਜੇ ਤਾਂ ਵੀ ਬਖਸ਼ਲਾ ਵਾ ਤਾਂ ਕਿ ਯਾਰ
100 ਪੈਸੇ ਦਲਾਲ ਦੀ ਛੱਡਣੀ ਨਹੀਂ। ਹਾਂ,
ਅੱਖ ਨਹੀਂ ਹੈਗੀ ਬੱਕਰੀ ਦੀ,
ਅੱਖਾਂ ਹੀ ਨਹੀਂ।
ਅੱਕ ਨੂੰ ਛੱਡ, ਬੱਚਾ ਦੇਖ ਤੂੰ 22000 ਰੁਪਇਆ ਕਹਿੰਦਾ ਜੀ।
ਦੇਖ
ਜਾਂ ਬਿਨਾ ਬੱਚਾ ਰੱਖ ਲਾ ਆਪਦਾ ਬੱਕਰੀ ਚੱਲੀ, ਬੱਚਾ ਰੱਖ ਲਾਂਗੇ ਬੱਕਰੀ ਦਾ।
ਅੱਖ ਹੈ ਨਹੀਂ। ਪਰ ਅੱਖ ਨਾਲ ਕੀ ਅੱਖ ਮਟੱਕਾ ਕਰਨਾ, ਦੁੱਧ ਪੀਣਾ।
ਹੋਰ
ਹਾਂ ਸਦੀਕ ਓਏ,
ਕੋਈ ਗੱਲ ਨਹੀਂ,
ਲੈ ਫੜ ਯਾਰ, ਉਸੇ ਮੁੱਦੀ ਇਹ ਜਾਣਦੇ ਯਾਰ
ਐਨਕਾਂ ਲਵਾ ਦੇ।
ਨਹੀਂ ਹੋਣਾ। ਉਹ ਨਹੀਂ ਹੋਣਾ।
13,000 ਦੀ ਬਸ। ਇੱਕ ਮਿੰਟ ਖੜ ਜਾ, ਲਿਖਾਈ ਇਹਦੀ ਵੀ ਇਹੀ ਕਰਨਗੇ, ਉਹਦੀ ਵੀ ਉਹੀ ਕਰਨਗੇ, ਪਰ 13 ਗਿਣ ਲੈ।
ਉਹ ਕਿ ਨਹੀਂ,
ਫੜਾ ਓਏ,
ਚਲੋ
ਉਹ ਨਹੀਂ ਹੋਣਾ ਮਿੱਠੂ, ਇਹ ਕੇਸ ਨਹੀਂ ਹੋਣਾ।
ਉਹ ਖੜਤਾ ਯਾਰ, ਇੱਕ ਮਿੰਟ ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ ਖੜਤਾ ਯਾਰ,
ਉਹ ਕਾਲਡਾ ਕੇਸ ਆ ਇਹ, ਉਹ ਕਾਲਡਾ ਮੈਨੂੰ ਪਤਾ।
ਇੱਕ ਤਾਂ ਇਹਦੇ ਅੱਖ ਨਹੀਂ ਹੈਗੀ,
ਖੜ ਜਾ ਇੱਕ ਮਿੰਟ, ਕੋਈ ਗੱਲ ਨਹੀਂ।
ਇੱਕ ਤਾਂ ਇਹਦੇ ਅੱਖ ਨਹੀਂ ਹੈਗੀ, ਬੱਚਾ ਇੱਕ ਹੈ।
ਉਹਨੇ ਮੇਮਣਾ ਵੀ ਕਹਤਾ।
ਜਾਂ ਤੇਰਾ ਮਾਲ ਮੈਨੂੰ ਪਤਾ ਕਿੱਥੇ ਆਇਆ ਹੋਇਆ, ਤੇਰਾ ਹੁਣ ਮਸਾ ਵਧੀਆ ਹੁੰਦਾ ਹੈਗਾ,
ਲੱਤਾਂ ਚਾਰ ਨੇ।
ਹੋਸ਼ ਇੱਕ
ਨਹੀਂ ਨਹੀਂ, ਮੂੰਹ ਮਿੱਠਾ ਹੁੰਦਾ ਮੈਂ ਤੈਨੂੰ ਦੇ ਕੰਨ ਢਾਈ ਆ।
ਕਰ ਲੈ।
ਕਿੱਡੀ ਮਰਜ਼ੀ ਉਹ ਕਰ ਲੈ ਯਾਰ।
ਉਹ ਪਰੌਣੇ ਦੀ ਮੋੜਦੇ ਨਹੀਂ ਹੁੰਦੇ।
ਓਏ ਮੈਨੂੰ ਕਿੱਡੀ ਮਰਜ਼ੀ, ਤੈਨੂੰ ਤਾਈਓ ਕਿਹਾ।
ਜਾਂ ਇੱਕ ਮਿੰਟ ਯਾਰ, ਉਹ ਤੇਰੀ ਵੀ 13,000 ਦੀ, ਇਹ 13.5 ਦੀ ਹੋ ਗਈ ਯਾਰ, ਬਸ
ਉਹ ਨਹੀਂ ਹੋਣਾ
ਚੱਕ ਬਾਜ
ਬਸ ਓਏ।
ਉਹ ਮਿੱਠੂ, ਇਹ ਕੇਸ ਨਹੀਂ ਕਾਲਡਾ, ਮੈਨੂੰ ਪਤਾ ਆ,
ਮਾਰ ਦੇ ਥਾਪੇ,
ਕਿਹੜਾ ਕਿੰਨਾ ਕਿਹੜਾ ਹੈ
ਇਹ ਚ ਬੋਲ
ਕਾਲਡਾ ਇਹਦਾ ਕੇਸ ਨਹੀਂ ਹੋਣਾ
ਅੱਧੇ ਦੇ ਯਾਰ।
ਇਹਨੂੰ ਇਹੋ ਹੋਣ ਲੱਗ
ਇਹ ਬਿੰਦਕ ਵਿੱਚੋਂ ਕੇਸ ਕਹਿ
ਆ,
ਗਿਆ ਕਿਉਂ
ਜਾਂਦਾ ਇਹ।
ਮੈਨੂੰ ਪਤਾ ਇਹ ਬਣਨੀ ਨਹੀਂ ਦਿੰਦਾ।
ਹੋਰ ਕਿਹੜਾ ਕੇਸ ਆ
ਉਹ ਕਿੱਥੇ ਬਣੂ ਫਿਰ?
ਉਹ ਡੱਬੀ ਲੈ ਲੈਣਾ, ਦੂਜੀ ਲੈ ਲੈਣਾ।
ਡੱਬੀ ਕਰੇ ਵਾਲੇ ਲੈ ਲੈ ਆ ਦੁੱਧ ਪੀਣ ਨੂੰ
ਲੈਣੀ ਇਹ?
ਯਾਰ। ਅਸੀਂ ਤਾਂ ਕਾਣੀ ਬੱਕਰੀ ਲੈਣੀ ਆ ਬਾਈ, ਜਿਹਦੇ ਅੱਖ ਨਹੀਂ ਹੈਗੀ।
ਕਿਉਂ ਵੀ ਓ ਬਿੱਟੂ ਕੁਛ ਕਰੋ ਬਿਨਾਂ ਅੱਖ ਤੋਂ ਇਹਨਾਂ ਨੇ
ਹਾਂ,
ਕਾਣੀ ਬੱਕਰੀ ਹੈਗੀ
ਕਿੰਨੇ ਕਹਦਾ?
13.5 ਲਾਤਾ ਬਾਈ।
ਥਾਪੀ ਮਾਰ ਯਾਰ, ਦੇਖੀ ਥਾਪੀ ਵੱਜ ਜੇ ਬਸ।
ਨਹੀਂ ਹੋਣਾ। ਆਹ ਨਹੀਂ ਕਹਿਣਾ।
ਇਹ ਲੈ, ਥਾਪੀ ਵੱਜ ਗਈ ਓਏ। ਦੇਖੀ ਜਾਊ।
ਉਹ ਲਿਖਾਈ ਨਾ ਖੜ ਜਾ, ਉਹ ਲਿਖਾਈ ਨਾ ਭੈਣ ਦਾ ਯਾਰ।
ਪਰ ਲੈਤੀ ਹੋਈ ਆ। ਇਹ ਭੱਜ ਗਿਆ ਓਏ। ਨਹੀਂ ਵਾਲਾ ਮੈਂ ਵੱਢਣਾ ਨੂੰ ਪੱਲੀ ਵੱਢਣਾ
ਖੜੇ ਤੇਰੀ ਭੈਣ ਦਾ ਲਾਲੂ ਦਾ, ਖੜ ਜਾ,
ਪੱਲੀ ਵੱਢਣਾ ਨੂੰ ਦੇ ਜਾਂਦੇ।
ਉਹ ਖੜ ਜਾ ਤੂੰ।
ਦੇਖੀ ਜਾਊ।
ਉਹ ਨਹੀਂ ਹੋਣਾ, ਉਹ ਮੈਂ
ਓਏ ਮਾਲ ਬਾਹਰ ਆਈ ਜਾਂਦਾ, ਕਾਲੀਆਂ ਟਰਾਲੀਆਂ।
ਉਹ ਨਹੀਂ ਦਿੰਦਾ ਬੱਕਰੀ ਇਹ, ਮੈਂ ਮੈਨੂੰ ਪਤਾ ਯਾਰ।
ਉਹ ਮੇਰਾ ਬੜਾ ਭੈਣ ਦਾ।
ਦਿੰਦਾ ਨਹੀਂ ਹੈਗਾ।
20,000 ਦੀ ਲੈ ਆ ਭਰਾ। 20 ਦੀ? ਹਾਂ ਹਾਂ,
ਹੋਰ
ਬੱਕਰੀ ਦਾ ਇੱਕ ਅੱਖ ਹੈ, ਇੱਕ ਅੱਖ ਹੈ।
ਕਿੱਥੇ ਬਾਲੀ ਫਰਕ ਆ।
ਹਾਂ,
ਓਏ ਅੱਖ ਨੂੰ ਕੁਛ
ਬੱਕਰੀ ਲਿਆ ਯਾਰ, ਬੱਕਰੀ ਲਿਆ।
ਆ ਦੀ ਬੱਕਰੀ ਉਹ ਲਾਈਨ 'ਚ ਪਵਾ ਲਿਆ
ਭੈਣ ਦਾ 6000 ਦਾ
ਬੱਕਰੀ ਦਾ ਭੈਣ ਦੀ ਹੋ ਫਿਰਦੀ ਆ,
ਓਏ, ਲਾਈਨ 'ਚ ਪਵਾ ਲਿਆ ਫਰੀ, ਕੈਂਪ 'ਚ ਲਾਈਨ 'ਚ ਪਵਾ ਲਿਆ।
ਦੀਂਦਾ ਤਾਂ ਹੈਗਾ ਸਦੀਕ ਇਹਨੂੰ।
ਖੜੀ ਫੜੀ ਖੜੀ ਖੜੀ ਹੋਈ।
ਲੰਚ ਪਵਾ ਕੇ ਦੇ ਦੇ 20 ਦਊਂਗਾ।
ਫੜੀ ਆਹ ਤੇ ਦੀਂਦਾ ਨਹੀਂ ਇੱਧਰਲੀ ਸਾਈਡ ਹਨਾ। ਉਹ ਦੋਨੇ ਅੱਖਾਂ ਐ ਨੇ ਇਹਦੀਆਂ?
ਉਹਨਾਂ ਦੀ ਉਹ
ਉਹ ਦੋਨਾਂ ਅੱਖਾਂ 'ਚ ਨੁਕਸਾ ਬਾਈ।
ਉਹ ਨਹੀਂ ਹੈਗਾ ਬਾਈ, ਆ ਬੱਚਾ ਇਹਦੇ ਮਗਰ
ਬੱਚਾ ਸਿਰੇ ਦਾ।
ਆ ਦੇ ਇਧਰੋਂ ਤਾਂ ਇਹਨੂੰ ਦਿੰਦਾ ਨਹੀਂ।
ਉਹ ਦੇਖਦਾ ਸਾਰਾ ਕੁਝ ਯਾਰ ਤੂੰ ਆ ਦੇ।
ਉਹ ਤਾਂ ਯਾਰ ਗੱਲ ਸੁਣ, ਸੰਘੇੜੀ ਕੈਂਪ ਲੱਗਣਾ ਕਾਕੇ ਦੀ ਲਾਉਣਗੇ, ਇਹਦੇ ਲਾਈਨ 'ਚ ਪਵਾ ਲਵਾਂਗੇ ਫ੍ਰੀ 'ਚ।
ਠੀਕ ਹੈ ਨਾ ਗੱਲ? ਆ ਦੇਖ ਸਭ ਕੁਝ ਦੇਖਦਾ।
ਆ ਦੇ ਲੈ
ਉਹ ਯਾਰ ਨਹੀਂ ਕੈਂਪ ਪਵਾ ਲਵਾਂਗੇ, ਫਿਰ ਕੈਂਪ 'ਚ ਲਾਈਨ 'ਚ ਪੈ ਜੂ ਤਾਂ ਕੋਈ ਖਾਲੀ ਗੱਲ ਨਹੀਂ।
ਬਾਈ, ਹੋ ਕੀ ਗਿਆ ਸੀ ਇਹਦੀ ਅੱਖ ਨੂੰ?
ਕਿੱਧਰ ਵਗ ਗਿਆ ਉਹ?
ਕੁਛ ਨਹੀਂ ਹੋਇਆ, ਡੱਕਾ ਡੱਕਾ ਵੱਜਾ, ਹੋਰ ਇਹਨੂੰ ਕੁਛ ਨਹੀਂ ਹੋਇਆ।
ਮੇਰੀ ਆ ਗੱਲ ਹੈ,
ਇਧਰੋਂ ਦਿੰਦਾ।
ਇਹ ਲੈ ਫੇਰ ਆ ਗਿਆ ਝੁੱਟੀ ਲੈ ਕੇ ਓਏ।
ਦੇਣੀ ਨਹੀਂ ਨਾ ਦੀ ਯਾਰ, ਆਪਾਂ ਨੂੰ ਕੋਈ ਬਾਬ ਨਹੀਂ ਹੈਗੀ ਯਾਰ।
ਆ ਗਿਆ
ਕੋਈ
ਦੇਖੀ ਜਾਊ, ਥਾਪੀ ਮਾਰ ਕੇ ਵੇਚੀ
ਯਾਰ ਤੇਰੀ ਬੱਕਰੀ ਵੇਚਦੀ ਹੁਣ ਨਾ ਮੋੜੀ ਯਾਰ,
ਉਹ ਜਿੱਥੇ ਤੂੰ 15,000 ਨਹੀਂ ਵਿਕਦੀ ਹੈਗੀ ਉੱਥੇ ਬਈ।
15 ਨਹੀਂ ਮਨਾਉਂਦਾ ਹੈਗਾ
14.5 ਲਾਊਗਾ।
ਮੈਂ 14.5 ਲਾ ਦੇ ਕਿਹੜਾ ਮਰਜ਼ੀ ਲਾ ਦੇ, ਚੱਲ ਕੋਈ ਗੱਲ ਨਹੀਂ, ਉਹਦਾ ਤੂੰ ਲਾਉਣਾ ਕਿ ਨਹੀਂ ਵੀ ਆਪਾਂ ਪੁੱਗਦੇ ਦੀ ਦੇਣੀ
ਹਾਂ
ਇਹਦਾ ਪਿੰਡ ਕਿਹੜਾ ਹੈ?
ਰਿਸ਼ਤੇਦਾਰ ਫੇਰ ਨਹੀਂ ਮੰਨਦਾ ਤੇਰੀ ਯਾਰ।
ਯਾਰ, ਹੁਣ
ਇਹ ਉਹ
ਆ ਪਿੰਡ ਕਿਹੜਾ
ਮੰਨਣੇ ਕਿ ਨਹੀਂ ਯਾਰ।
ਮੰਨੇ ਕੀ, ਉਹ ਆਪ ਨੂੰ ਉਹ
ਇਹਦਾ?
ਤੂੰ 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 ਕਹਿੰਦਾ ਮੈਨੂੰ ਪ੍ਰਾਹੁਣਾ ਤੁਹਾਡੀ ਮੰਨਦਾ ਤਾਂ ਹੈ ਨਹੀਂ ਤੇਰੀ।
ਮਹਿੰਗੀ ਹੋਈ ਆ, ਪ੍ਰਾਹੁਣਾ ਦਾ ਹੈਗਾ ਘੱਟ ਵੱਧ ਪਹਿਲਾਂ ਮੰਨੀ ਨਹੀਂ ਤੇਰੀ, ਉਹ ਮੰਨਦਾ ਹੀ ਉਹ ਮੰਨਦਾ
ਇਹਦਾ ਸਹੁਰੇ ਤੇ ਇੰਨਾ ਕਜੂਰੀ ਐ।
ਉਹ ਦੇ ਦੇ, ਇੰਨੀ ਬੇਇੱਜ਼ਤੀ ਕਾਹਨੂੰ ਕਰਾਈ ਜਾਂਦਾ ਓਏ?
ਉਹ ਮੰਨ ਉਹ ਨਹੀਂ ਇਹਨੇ ਬੱਕੇ ਬੰਦੇ।
ਅੱਛਾ ਲੈ ਹੁਣ ਇਸ਼ਾਰੇ ਬੰਦੇ ਕਹਿੰਦਾ ਓਏ ਦੇ ਦੇ ਓਏ, ਜੇ ਘੱਟ ਹੀ ਪੈਂਦਾ ਹੋਣਾ ਫੜ ਯਾਰ, ਉਹ ਖੜ ਜਾ, ਤੇਰਾ ਬੰਗਾ ਫੇਰ ਕੱਢ ਦੂੰ ਕਿਤੇ ਯਾਰ।
ਨਹੀਂ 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 ਉਹਦਾ ਹੋਣਾ ਨਹੀਂ ਮੰਡੀ ਦੀ ਮਿੱਠੂ, ਇਹਦਾ ਆਪਾਂ ਨੂੰ ਬਣਦਾ ਹੁੰਦਾ, ਆਪਾਂ ਫੜਾ ਦਿੰਦੇ।
ਉਹ ਕੱਦ ਹੋਣਾ ਇੱਕ ਮਿੰਟ
ਇਹ ਲੈ ਇਹ ਲੈ ਇਹ
ਨਾ ਨਾ, ਅੱਜ ਰੱਖ ਰੱਖ ਦੇ,
ਓਏ ਉਹ ਮਹਿੰਗੀ ਆ, ਮੇਰੀ ਲੈਤੀ ਹੋਈ ਮਹਿੰਗੀ ਆ ਬਾਈ, ਉਹ ਰਹਿਣ ਦੇ।
ਇਹ
ਇੱਜ਼ਤ ਰੱਖ ਦੇ ਯਾਰ।
ਉਹ ਹੋਰ ਬੱਕਰੀ ਉਹਨਾਂ ਕਾ ਪਸੰਦ ਕਰ ਲੈ ਤਾਂ ਨਹੀਂ ਬਣਨਾ ਹੈਗਾ।
ਇੱਕ ਪਾਸਾ ਕਰਕੇ ਲਿਆਉ
ਉਹ ਖੜ ਜਾ, ਮੈਂ ਹੀ ਲੈਣੀ ਹੈ,
ਉਹ ਘੱਟ ਨਾਲ ਕਿੱਥੋਂ ਵੇਚਣਾ?
ਤੇ
ਕਾਣੀ ਬੱਕਰੀ ਲੈਣੀ
ਜਾਂਦਾ ਫਿਰ ਤੌਰ ਤਾਂ
ਉਹ ਦੱਸ ਦੇ ਚੱਲ ਦੱਸ।
ਅੱਜ, ਕਾਣੀ ਲੈਣੀ ਅੱਜ।
ਕਾਣੀ ਬੱਕਰੀ ਰਹੂ, ਕਾਣੀ ਇਹ ਲਾਈਨ 'ਚ ਪਵਾਉਣਾ ਏ।
ਉਹ ਝੇਠੋ ਦਲਾਲੀ ਵੀ ਲੈਂਦਾ ਹੈ ਹੁਣ।
ਤੂੰ ਤਾਂ ਛੱਡੀ ਨੂੰ ਦਲਾਲੀ ਛੱਡੀ ਯਾਰ, ਲੈ ਛੱਡ ਦਲਾਲੀ ਛੱਡੀ ਯਾਰ।
ਦਲਾਲੀ ਵੀ ਹੱਡੀ ਓਏ ਸਾਡੂ
ਸੌਦਾ ਤਾਂ ਨਾ
ਇੱਕ ਮਿੰਟ ਹਟ ਜਾ, ਲਿਖਾਈ ਇਹਨਾਂ ਦੀ ਹਟ ਜਾਣਾ ਵਿੱਚ ਯਾਰ।
ਮਾਰ ਰਾਪੀ
ਨਹੀਂ ਨਹੀਂ ਉਹ ਨਹੀਂ ਬਾਈ ਮਿੱਠੂ, ਉਹ ਮੇਰੀ ਤੇ
ਬਸ ਬਸ ਬਸ
ਦੇਖੀ ਜਾਊ।
ਉਹ ਮੇਰੀ ਕਾਲ ਦੀ ਲੈਤੀ ਹੋਈ ਆ।
ਬਸ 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 ਬਸ,
ਇਹਦੀ
ਉਹ ਇਹ ਤਾਂ ਮਹਿੰਗੀ ਆ ਬੱਕਰੀ,
ਰੱਖ ਲੈ ਰੱਖ ਲੈ
ਮਿੱਠੀ ਲੈ ਛਦੀ ਕੋਏ।
ਉਹ ਮਹਿੰਗੀ ਆ ਬੱਕਰੀ।
ਰੱਖ ਲੈ ਰੱਖ ਲੈ ਰੱਖ ਲੈ ਓਏ, ਰੱਖ ਲੈ ਰੱਖ ਲੈ।
ਉਹ ਫਿਰ ਉਹ ਮੈਂ ਰੱਖਣ ਨੂੰ ਮੈਂ ਰੱਖ ਲੈਂਦਾ।
ਕਰਦੇ ਉੱਥੇ ਹੁਣ।
ਉਹ ਨਹੀਂ ਹੋਣਾ ਹੈਗਾ ਬਾਈ,
15 ਕਰ ਯਾਰ ਓਏ, ਦੇਖੀ ਜਾਊ
ਆ ਫੜ ਓਏ, ਆ ਫੜ ਯਾਰ।
ਉਹ ਨਹੀਂ ਹੋਣਾ ਮਿੱਠੂ, ਮੈਨੂੰ ਉਹ ਕਾਂ ਜੋਰ
ਹੋ ਗਈ ਹੋ ਗਈ 15 ਦੀ ਹੋ ਗਈ,
ਇਹ ਲੈ
ਉਹ ਕੱਚੇ ਰੇਟ ਤਾਂ ਨਹੀਂ ਬਾਣੀ, ਬੱਕਰੀ ਲੈ ਕੇ ਜਾਣੀ ਆ।
ਹੋ ਗਈ 15 ਦੀ ਹੋ ਗਈ।
ਇੱਕ ਹੀ ਦੱਸੂ, ਪੂਰੇ 18,000 ਦੀ ਬੱਕਰੀ ਦਊਂਗਾ, ਠੀਕ ਆ ਨਾ?
ਆ ਗਿਆ ਆ ਗਿਆ ਆ ਗਿਆ ਲਾਈਨ ਤੇ।
ਠੀਕ ਆ,
ਚੱਲ ਉਹ ਲੈ ਗਿਆ ਬਈ ਫੜ ਕੇ।
ਬਾਈ ਹੁਣ ਗਾਹਕ ਜਾਂਦੇ ਨੇ ਬਾਈ।
ਜਾਂ ਕੋਈ ਨਾ ਗੱਲ ਨਹੀਂ ਬਾਈ ਯਾਰ। ਮਿੱਠੂਆ ਤੇ ਤਾਂ ਜਮੀ ਰੱਖੀ ਯਾਰ ਇਹਨੇ।
ਉਹ ਛੱਡ ਚਾਚਾ, ਹੁਣ ਤਾਂ ਆਪਾਂ ਬੱਕਰੀ ਉਹ
ਰੱਖ ਲਈ ਕਿਹੜਾ ਫੜ।
ਓਏ ਓਏ
ਨਹੀਂ ਲੈਣੀ, ਉਹ ਨਹੀਂ ਲੈਣੀ।
ਓਏ ਇੱਕ ਅੱਖ ਵਾਲੀ ਬੱਕਰੀ ਹੈ, ਇੱਕ ਅੱਖ ਵਾਲੀ,
ਹਾਂ
ਇੱਕ ਸੱਟ ਹੋਰ ਲਾ ਦੇ।
ਇੱਕ ਅੱਖ ਵਾਲੀ ਬੱਕਰੀ ਹੈ।
ਚੰਗੀ ਨੂੰ ਕੀ ਕਰੇਗਾ ਭੈਣ ਦੇ ਬੰਨੀ ਜਿਹੜੀ ਕਬੂਲ ਆ।
ਕੋਈ ਗੱਲ ਨਹੀਂ, ਮੈਂ ਤੈਨੂੰ ਘਾਟ ਵਾਲਾ ਮਾਣ
ਇੱਕ ਸੱਟ ਹੋਰ ਲਾ ਦੇ।
ਦੇ ਦੇ ਯਾਰ ਬੱਕਰੀ 15,000 ਦੀ
ਉਹ ਬਣਨੀ ਨਹੀਂ ਉੱਥੇ।
ਓਏ ਅੰਨੀ ਰਗੜੀ ਕਬੂਲ ਹੈ,
ਤੂੰ
ਸੱਟ ਹੋਰ ਲਾ ਦੇ।
ਓਏ
ਮੈਂ
ਪੈਸੇ ਦੇ ਯਾਰ,
ਉਹ ਨਹੀਂ ਹੋਣਾ ਬਾਈ,
ਤਾਂ ਕਹਿਦਾ ਸੀ ਇਹਨੂੰ।
ਕਬੂਲ ਹੈ, ਕਬੂਲ
ਓਏ ਆਪਣੀ ਆਪ ਦੀ
ਫੜਾ ਯਾਰ, ਪਹਿਲਾਂ ਪੈਸੇ ਗਿਣ ਲਾ।
ਹੈ।
ਉਹ ਰਹਿਣ ਨਾ, ਚੱਲ ਕੋਈ ਗੱਲ ਨਹੀਂ, ਬੱਕਰੀ ਚੰਗੀ ਹੈ ਨਾ ਮਿੱਠੂ, ਦਾ
ਦੇ ਗਿਣ ਪੈਸੇ।
ਬੱਕਰੀ ਚੰਗੀ ਹੈ, ਬੱਕਰੀ ਚੰਗੀ ਹੈ।
ਬਣਨਾ ਨਹੀਂ ਹੈਗਾ ਬਾਈ, ਤੈਨੂੰ ਸਹੀ ਗੱਲ ਆ।
ਆ ਫੜੀ, ਮੈਂ ਬਣਾਉਂਗਾ, ਫੜ ਪੈਸੇ ਗਣ।
ਪੈਸੇ ਦਾ ਗੱਲ ਲੈਂਦੇ ਆ।
ਬਣਾਊਗਾ ਬਣਾਊਗਾ ਬਣਾਊਗਾ। 2
ਤਿੰਨ
4 5 6 7 8 10,000 ਤਾਂ ਯਾਰ ਚੱਕ।
10
ਕਿੰਨੇ ਦੀ ਕਰਦੇ ਇਹਨਾਂ ਨੂੰ?
ਬਾਕੀ
15,000 ਰੁਪਏ, 5,000 ਰੁਪਏ ਨੂੰ ਗੂਗਲ ਕਰੋ।
ਉਹ ਨਹੀਂ ਹੋਣਾ ਮਿੱਠੂ।
15 ਦੀ ਕਰਤੀ ਹੁਣ ਯਾਰ।
ਖੜ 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 ਜਾ ਖੜ ਜਾ, ਉਹਦਾ ਨਹੀਂ ਹੋਣਾ, ਖੜ ਜਾ ਰੌਲਾ ਨਾ ਪਾ।
ਉਹ ਨਹੀਂ, ਉਹ ਮੈਨੂੰ ਹਾਂ ਦੱਸ
ਲਿਖਾਈ ਹੁਣ ਪਹਿਲਾਂ ਵੀ ਉਹਨਾਂ ਦੀ ਲਿਖਾਈ ਵੀ
ਨਾ ਸਾਡੀ ਨਹੀਂ ਲਿਖਾਈ ਇਸੇ ਦੀ ਆ।
ਲੈ ਨਹੀਂ ਹੋਣਾ।
ਛੋਡੀ ਕਿਉਂ ਨਹੀਂ ਲਿਖਾਈ? ਛੋਡੀ
ਓਏ ਆ ਵਿੱਚ ਬੱਕਰੀ ਕਹਿੰਦਾ ਮੈਂ
ਅੱਛਾ
ਅੱਧੋ ਅੱਧਾ ਤੈਨੂੰ ਸ਼ੋਰਟ ਕਰਤੀ ਮੈਂ, ਠੀਕ ਆ?
ਲੈ ਉਹ ਲਿਖਾਈ ਲਿਖਾਈ ਤਾਂ
ਛੋੜ ਨਹੀਂ ਕਰੀ ਹੈਗੀ।
ਉਹ ਉਹੀ ਗੱਲ ਕਰਤੀ ਮੈਂ ਯਾਰ,
ਪਊਗੀ।
ਉਹ ਨਹੀਂ ਉਹ ਇਹਦੀ
ਉਹੀ ਹੋ ਗਈ ਛੋਟ ਵਾਲੀ ਗੱਲ।
ਲਿਖਾਈ ਕਰਾ ਲਾ ਭਾਵੇਂ
ਹੈ,
ਹਾਂ ਇਸੇ ਲਿਖਾਈ
ਸ਼ੋਰਟ ਕਰਾ ਲਾ,
ਉਹ ਇਹਦੀ ਹੈ, ਇਹ ਹੁਣ ਆਹ
ਇਸੇ ਹਾਂ ਹਾਂ ਇਸੇ ਦੀ ਆ।
ਫਿਰ ਆਹੀ ਆ,
ਤੁਹਾਡੀ ਹੈ, ਆਹ ਤੁਹਾਡੀ
ਹਾਂ
ਫਿਰ ਉਹੀ ਆ ਸ਼ੋਰਟ ਮਾਨਾ ਭਾਵੇਂ ਲਿਖਾਈ ਕਰਾ ਲਾ।
ਹੈ। ਓਏ ਆਹ ਬਲੀ ਤੇਰੀ ਹੈਗੀ, ਆ ਇਹਦੀ ਹੈ, ਇਹਨਾਂ ਦੀ ਆ ਹੁਣ ਆ ਫੜ
ਹਾਂ ਨਹੀਂ ਹੋਣਾ ਹੈਗਾ ਮਿੱਠੂ, ਨਹੀਂ ਹੋਣਾ ਮਿੱਠੂ। ਮੈਂ ਤੈਨੂੰ ਕਹਿੰਦਾ ਨਹੀਂ ਬਾਈ ਬਣ ਕੇ ਯਾਰ, ਇਹਦਾ ਕੈਸ਼ ਕਾਰਡ ਲਾ ਦੇ ਯਾਰ, ਤੂੰ ਸਹੀ ਗੱਲ ਹੈ ਨਾ।
ਬਾਈ ਨਹੀਂ ਹੈਗਾ ਉਹ।
ਚੱਲ ਦੇਖਗਾ
ਮੈਂ ਤੈਨੂੰ ਤੇਰੀ ਕਦਰ ਕਰਕੇ ਸਿੱਧਾ 20 ਤੋਂ ਤੈਨੂੰ 18,000 ਕਹਤਾ ਮੈਂ, ਲੈ ਜਾ।
ਉਹ ਤੇਰੀ ਗੱਲ ਮੈਂ ਕਹੂੰ ਵੀ
ਹਾਂ
ਮਿੱਠੂਆ
12 ਤੋਂ 15 ਤੇ ਆ ਗਿਆ।
ਠੀਕ ਹੈ ਨਾ?
ਜਮੀ ਨੀ ਯਾਰ ਅੱਜ ਦਾ
ਅੜ ਗਿਆ ਕੰਮ।
ਹਾਂ
ਉਹ ਛੱਡ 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 ਨਾ ਪਾਉਣੇ।
ਫੜ ਜਾ ਯਾਰ।
ਹਾਂ, ਕੋਈ ਗੱਲ ਨਹੀਂ ਬਾਈ, ਰਹਿਣ ਦੇ ਨਹੀਂ ਹੋਣਾ ਹੈਗਾ,
ਦੇਖ ਮੈਂ ਬੱਕਰੀ ਫੜਾ ਦੇ ਕਾਣੀ ਬੱਕਰੀ ਫੜਾ ਦੇ
ਇੱਕ ਅੱਧਾ ਹੋਰ ਲਾ ਲਓ ਸੱਟ।
ਕੋਈ ਗੱਲ ਹੈ। ਬੱਕਰੀ ਚੰਗੀ ਬਹੁਤ ਆ, ਬੱਕਰੀ ਚੰਗੀ ਬਹੁਤ ਆ, ਬੱਕਰੀ ਉਹ ਚੰਗੀ ਬਹੁਤ ਆ ਬੱਕਰੀ।
ਹੈ। ਛੱਡ ਜਾ ਦੇ ਮੈਂ ਛੱਡ ਨੂੰ ਕਰਾਂ ਕੀ
ਬਸ ਹੁਣ ਫਿਰ
ਹਾਂ
ਬਹੁਤ
ਰਹਿ ਗਿਆ ਕੰਮ।
ਭਾਵੇਂ ਜਮੀ
ਰਹਿ ਗਿਆ।
ਯਾਰ।
ਹਾਂ ਕੋਈ ਨਹੀਂ
ਹਾਂ ਮੰਨਿਆ ਨੀ।
ਜਮੀ ਪੱਟੇ ਮੇਰਾ ਪੱਟ ਬਣਾ ਲੈ ਮਾਰ ਮਾਰ ਕੇ।
ਆਪੀ ਦਾ ਮੁੱਲ ਨਹੀਂ ਪਾਇਆ ਉਹਨੇ। ਇੱਕ ਸੱਟ ਹੋਰ ਲਾ ਕੇ ਦੇਖ ਲਓ।
ਆ ਬੱਕਰੀ ਆਹਾ ਯਾਰ, ਇਹਨੂੰ ਇੱਕ ਅੱਖ ਤੋਂ ਦਿੰਦਾ, ਇੱਕ ਤੋਂ ਦਿੰਦਾ ਨਹੀਂ ਹਨਾ।
ਦਿਖਦਾ ਤਾਂ ਹੈਗਾ ਬਈ ਯਾਰ, ਫੁੱਲਾ ਪਿਆ ਹੋਇਆ ਅੱਖ ਦਾ, ਉਹ ਫੁੱਲਾ ਅੱਖ 'ਚ ਡੱਕਾ ਵੱਜਿਆ ਹੋਇਆ ਯਾਰ, ਉਹ ਆਇਆ ਹੋਇਆ, ਉਹ ਨੂਣ ਪਾ ਕੇ ਲੋਟ ਹੋ ਜੂ ਯਾਰ।
ਫੁੱਲਾ ਕੀ ਹੁੰਦਾਗਾ ਉਹ ਫਿਰ ਠੀਕ ਕਿਵੇਂ ਹੋਊਗਾ? ਫਿਰ ਨੂਨ ਇਹਦੇ ਪਾ ਦੇ, ਫਿਰ ਆਪਾਂ ਮਹਿੰਗੀ ਵੇਚਾਂਗੇ।
ਪਾ ਦਾਂਗੇ, ਕੋਈ ਗੱਲ ਨਹੀਂ, ਹੋ ਜੂ ਤਾਂ 2-4 ਦਿਨਾਂ 'ਚ ਸੈੱਟ ਕਰ ਦਾਂਗੇ ਆਪਾਂ।
ਠੀਕ ਹੈ। ਨਾਲ ਬੱਚਾ ਸੀ ਇੱਕ, ਇੱਕ ਬੱਕਰਾ ਸੀ ਭਾਈ ਨਾਲ।
ਬੱਕਰਾ
ਅਰਸੀ ਕੱਢ ਕੇ ਗੱਲ ਚ ਮਾਰਦਾ ਕੌਣ ਗਾਊ ਬੰਦਾ
ਆਪਣਾ ਚੰਗਾ ਖਰੀ ਤੋਂ ਏਕੜ ਨਹੀਂ ਛੇਕੜ
ਇੱਕ ਝੂਟਾ ਹੋਰ ਮਾਰਦਾ ਮਾਥਾ।
ਤਾਂ 15,500 ਦੀ ਪਾ ਦੇਖੀ ਜੂ
ਨਹੀਂ ਹੋਣਾ ਹੈਗਾ, ਉਹ ਨਹੀਂ
ਚੱਕ
ਪਾ
ਹੋਣਾ, ਉਹ ਨਹੀਂ ਹੋਣਾ।
ਯਾਰ ਬਾਈ ਯਾਰ।
ਪਾ ਦੇਣਾ ਯਾਰ ਓਏ।
ਪਾ 15,500।
ਉਹ ਤੂੰ ਵੀ ਮੰਨ ਜਾ ਹੁਣ।
ਫੜਾ ਫੜਾ ਮਿੱਠੂ, ਫੜਾ।
ਹੁਣ ਤਾਂ ਬਹੁਤ ਲਾ ਦੇ, ਬਹੁਤ ਲਾ ਦੇ।
ਹਾਂ ਉਹ ਨਹੀਂ ਮਿੱਠੂ, ਮੰਡੀ ਦੀ ਹੁੰਦੀ ਆ ਗੱਲ।
ਆ ਫੜਾ ਫੜਾ ਹੋਰ ਪਾ ਦੇਖੀ ਜੂ।
ਇਧਰ ਨੂੰ ਜਾ ਕੇ ਬਾਈ ਉਹ ਮਾੜਾ ਜਿਹਾ ਆ।
ਫੜਾ ਦੇ ਲੋੜ ਦਾ ਯਾਰ।
ਤੇਰੀ ਕਾਦਰੀ ਗੱਲ
ਪੂਰਾ ਬੱਗਾ ਗੋਆ ਕੱਢ ਬੱਗਾ।
ਠੀਕ ਆ, ਆ ਮੋਹਰੇ ਲਾਵਾਂਗੇ। ਕਿਹੜਾ ਪਿੰਡ ਆ ਤੇਰਾ?
ਆਹੀ ਪਿੰਡ ਆ ਧਨੌਲਾ।
ਧਨੌਲਾ।
ਉੱਚੀ ਦੱਬ ਕੇ ਬੋਲ ਯਾਰ ਰੋਵੇ ਨਾਲ।
ਓਏ
ਹਾਂ
ਨਹੀਂ ਨਹੀਂ
ਲੈ ਜੀ ਬੱਕਰੀ।
ਦੇ
15,500 ਦੀ ਪਾਉਣਾ ਨੂੰ ਪੁੱਛ ਲਾ ਕੇ ਪਾ ਦੇਗਾ ਹੈ।
ਖੜ ਜਾ ਯਾਰ ਯਾਰ
ਉਹ ਪੱਟ ਕਾਣੀ ਆ,
ਉਹ ਖੜ ਜਾ। ਇਹ 16 ਦੀ ਪਾ ਓਏ।
ਐਨਕਾਂ ਲਵਾ ਏ।
ਪੱਟ ਕਾਣੀ ਐਨਕ ਇਹਨੂੰ ਐਨਕ ਪਵਾ ਕੇ ਦੇ ਭਾਈ।
ਨਹੀਂ ਹੋਣਾ,
ਲੈਂਜ ਲੈਂਜ।
22,500 ਰੁਪਏ ਦਊਂ ਲੰਚ ਪਵਾ ਕੇ ਦੇ ਦੇ।
ਹਾਏ ਹਾਏ।
22,500 ਰੁਪਏ ਦਊਂਗਾ ਲੰਚ ਪਵਾ ਕੇ।
ਦੇਖ ਲਾ ਉਦੋਂ ਵੀ ਵੱਧ ਦਊਗਾ।
ਉਹ 16 ਲੈਣੀ ਹੈ,
ਨਹੀਂ ਹੋਣਾ
ਹੈ ਨਾ
16 ਦਾ ਬਾਈ।
ਚਲੋ ਯਾਰ।
15,500 ਦੀ ਦੇਣੀ ਆ 1 ਰੁਪਏ ਗਹਿਣ ਕੰਨ ਫੜਾ ਚੱਲੀਏ।
ਕੋਈ ਨਾ। ਹਾਂ ਪੱਠ ਫੜਾ, ਹਾਂ ਰੱਸਾ ਫੜਾ ਕੇ ਇੱਧਰ।
ਕਿਉਂ ਬਾਈ?
ਆ ਠੀਕ ਆ ਗੱਲ ਬਾਈ।
ਹਾਂ ਅੜ ਗਿਆ ਕੰਮ।
ਜਮਾ ਜਾ ਜਾ।
ਠੀਕ ਆ, ਉਹ ਬਣੂਗਾ ਮਿੱਠੂ ਪੜੋਸ ਦਾ ਹਜੇ।
ਓ ਬਿੱਟੂ
ਓਏ ਸੌਦਾ ਹੋ ਗਿਆ
ਕੀ ਕੀ ਨਾਂ ਕੀ ਉਹਦਾ?
ਓ ਰਿਆ ਓਏ ਉਰਿਆ
ਆਇਆ ਆਇਆ।
ਆ ਜਾ ਬਾਈ।
ਮਸਾਂ ਸੌਦਾ ਕੀਤਾ ਬੰਦਾ, ਮਸਾਂ ਬਣਾਇਆ। ਹੁਣ ਤੂੰ ਭਾਈ
ਇੱਜ਼ਤ ਰੱਖ ਲਈ ਉਹਨੇ ਵੀ ਪ੍ਰਾਹੁਣੇ ਦੀ।
ਉਹ ਇਹ ਕਾਣੀ ਦਾ ਬੱਕਰੀ ਹੁੰਦਾ ਬਾਬਾ।
ਕਾਣੀ ਬੱਕਰੀ ਦਾ ਬਾਈ ਸੌਦਾ ਹੋ ਗਿਆ। ਕਿੰਨੇ ਚ ਹੋ ਗਿਆ?
16,000 ਉਹ
16,000 ਦਾ।
ਹਾਂ
ਗੁੱਸੇ ਪ੍ਰਾਹੁਣੇ ਦੀ ਇੱਜ਼ਤ ਕਰਤੀ ਹੁਣ ਤਾਂ ਫਿਰ।
ਉਹ ਮੈਂ ਗੁੱਸੇ ਹੁੰਦਾ ਯਾਰ।
ਨਾ ਤੈਂ ਕਿਵੇਂ ਦੇ ਦੀ ਬੱਕਰੀ ਹੁਣ?
ਓ ਯਾਰ ਪ੍ਰਾਹੁਣੇ ਦੇ ਮੂੰਹ ਨੂੰ ਦੇ ਦੀ
ਇਹ ਕਹਿੰਦਾ 35 ਤਰੀਕ ਨੂੰ ਪੈਸੇ ਦੇ ਯਾਰ ਮੈਨੂੰ।
ਮੰਨ ਗਿਆ?
ਮੰਨ ਗਿਆ।
ਵੀ ਪੈਸੇ ਨਗਦ
35 ਤਰੀਕ ਨੂੰ ਪੈਸੇ।
ਉਹ ਖੜ ਜਾ ਖੜ ਜਾ।
ਹਾਂ
ਉਹ ਫੜਾ ਬਾਈ ਓਏ।
35 ਤਰੀਕ ਨੂੰ ਪੈਸੇ ਹੀ।
35 ਤਰੀਕ ਨੂੰ ਪੈਸੇ ਕਹਿੰਦਾ 16,000 ਮੈਨੂੰ ਦੇ ਦੇ।
ਉਹ ਫੜਾ ਜਾ, ਫੜਾ ਜਾ ਤੂੰ।
ਠੀਕ ਆ 35 ਨੂੰ।
ਉਹ ਬੱਕਰੀ ਪੁੱਤ ਪਹਿਲਾਂ
ਓਏ ਇਹਨੇ ਬੜਿਆਲਿਆ ਵੀ ਨਹੀਂ ਤਾਂ ਇਹ ਆ ਗਈ ਪੈਸੇ।
ਉਹ ਬੜਾਏਗਾ।
ਦੱਸ
35 ਤਰੀਕ ਨੂੰ ਪੈਸੇ ਦਊ ਬਾਈ ਬੰਦਾ। ਆ 10,000 ਦੇਤਾ ਹੁਣ ਬਾਕੀ।
ਵੀਡੀਓ ਕਰ ਦਿਓ ਸ਼ੇਅਰ। ਹੋਰ
ਹੁਣ ਲਿਖਾਈ ਇਹਦੀ ਕਰਤੀ ਇਹ ਵਿੱਚ ਸਾਰਾ ਕੁਝ ਇਸੇ ਦੀ ਆ, ਸਾਰਾ ਕੁਝ ਇਸੇ ਟਾਮ ਟਾਮਾ।
ਹਾਂ ਇਹੀ ਸਾਰਾ ਕੁਝ ਹੀ ਕਰੂੰ। ਹਾਂ ਇਸੇ ਨੂੰ ਨਾਲ ਕੀ ਲਾਉਂਗਾ
ਹਾਂ ਸਾਰਾ ਕੁਝ ਇੱਥੇ ਹੀ ਲੈਣਾ ਤਾਂ ਇਹਨੇ ਸਭ ਤੋਂ ਸਾਡਾ ਪਹਿਲਾਂ ਚੇਪੀ ਲਾਤੀ ਨਾ 400 ਦੇ ਦੋ ਬੱਕਰੇ
10 ਦਲਾਂ ਦਾ ਤੈਨੂੰ 200 ਖੁਸ਼ ਹੋ ਕੇ ਦੂੰ, ਠੀਕ ਆ? ਨਹੀਂ ਕਿੱਡੀ ਕਮਾਈ
ਜਾਂ 200 ਦੇ ਦਿੰਦੇ ਆ
ਲਵਾਈਆਂ ਨੇ।
ਹਾਂ 200 ਦੂੰ ਤੈਨੂੰ ਇੰਨਾ ਦੋ ਇਹ 10,000 ਰੁਪਏ।
ਲੈ ਦੂਜੇ ਪੈਸੇ ਦੋ ਬਾਈ।
ਦੂਜੇ ਗੂਗਲ ਪੇ ਹੋਊ।
ਚੱਲ ਦਿੰਦਾਗਾ, ਉਹ ਦੇ ਦਿੰਦਾ ਤਾਂ
ਆ ਦੇ ਪੈਸੇ 6000।
200 ਦਾ ਬਥੇਰਾ ਹੈ।
ਉਹ ਉੱਥੋਂ ਲੈ ਕੇ ਦਿੰਦਾ, ਪੈਸੇ ਦਾ ਆਇਆ ਕੋਈ ਚੱਕਰ ਨਹੀਂ, ਪੈਸੇ ਦਾ ਦਿੰਦਾ।
ਬਸ ਮੈਂ ਤੇਰੇ ਪੈਸੇ ਦੇਣਾ ਕੋਈ ਨਾ, ਪੈਸਾ ਟੈਨਸ਼ਨ ਲੈ।
ਹਲਾ ਮਾਲ ਜੂਰੀ ਖੜਾ ਹੈਗਾ।
6000 ਰੁਪਏ ਰਹਿ ਗਿਆ ਮੇਰਾ। ਠੀਕ ਆ ਵੀਰੇ?
ਹੋਏ ਨੇ।
ਹਾਂ, ਠੀਕ। ਸਾਰਾ ਕੁਝ ਤੈਨੂੰ ਕਰਨ ਲਿਖਾਈ ਲੱਪਾ।
ਲੈ ਹੁਣ ਇਹ ਗੱਲ ਹੈ, ਇਹਦੀ ਲਿਖਾਈ ਦਾ ਇਹ ਕੋਈ ਮਗਰੀ ਹੈਗੀ।
ਕਿਹੜੀ ਲਿਖਾਈ? ਇਹ ਸਿੱਧੇ ਸਾਰਾ ਕੁਝ।
ਲਿਖਾਈ ਬਈ ਦੇਖ ਦੋਨਾਂ ਬੱਕਰੇ ਦੀ ਲਿਖਾਈ ਤੈਨੂੰ ਕਰਨੀ ਪਊ, ਠੀਕ ਹੈ?
ਅਜਾ ਕਹਿੰਦਾ ਬੱਕਰੇ ਰੱਸੇ ਫੜਦੇ ਨੇ।
ਆ ਉਹਨਾਂ ਕਰੋਗੇ ਮੇਰੇ ਕੋਲ 500 ਰੁਪਈਆ ਪੱਕੇ ਲੈ।
ਹਾਂ, ਠੀਕ ਆ ਨਾ? ਉਹ ਚੱਲ
ਮੰਨ ਗਏ
ਦਲਾਲ ਕੀ ਕਰੀਏ?
ਰਿਸ਼ਤੇਦਾਰ ਨੂੰ ਬਖਸ਼ ਦੇ ਮਾੜਾ ਮੋਟਾ।
ਬਈ ਅੱਜ, ਮੰਨ ਗਏ ਹੈਗੀ ਆ ਬਈ।
ਨਾ ਨਾ,
ਬਖਸ਼ ਦੇ।
ਉਹ ਸੌ ਪਾਈ ਹੋਈ ਹੈ ਨੇ, ਸੌ ਪਾਈ ਹੋਈ ਹੈ
ਖੁੱਲੇ ਹੈਗੇ ਨੇ, ਤੈਨੂੰ ਖੁੱਲੇ ਦੇ।
ਹੈਗੀ ਆ ਬਾਈ, ਚੱਲਦੀ ਆ ਬਾਈ, ਸਦੀਕ ਦੀ ਚੱਲਦੀ ਆ,
ਇਹਨੇ, ਸੌ ਪਾਈ ਹੋਈ ਹੈ ਨੇ,
ਇਹਦਾ ਨਹੀਂ ਸੌ ਹੈ ਜੇ
ਇੱਥੋਂ ਪਤਾ ਲੱਗ ਗਿਆ ਹੁਣ।
ਸੌ ਪਾਈ ਦਲਾਲ ਕੀ ਛੱਡਣੀ ਨਹੀਂ।
ਮੈਂ ਸ਼ਕਾ ਭਾਈ ਆ ਜੇ ਤਾਂ ਵੀ ਬਖਸ਼ਣਾ ਵਾ।
ਹਾਂ।